ਸੁਖ ਹਟਲ ਗੁਰ ਸੇਵੀ ਐ ਅਹਨੇ ਸਜ ਜ ਸੁਭਾਏ ਦਰਸ਼ਨ ਪਰ ਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਆ ਸਿਫਤ ਖਸਮ ਦੀ ਨੂਰੀ ਅਰਸੋਂ ਕੁਰਸੋਂ ਛਟੀ ਐ ਤਉ ਤੇ ਡਿਠੇ ਸਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀਏ ਸੱਜਣ ਸੱਚਾ ਪਾਤਸ਼ਾਹ ਸਿਰਸ਼ਾ ਹਦਸ਼ ਜਿਸ ਪਾਸ ਬੈਠਿਆ ਸੋਹੀਏ ਸਬਨਾ ਦਾ ਵੇਸ ਸੂਰਠ ਮਹੱਲਾ ਪੰਜਵਾ ਕਰ ਤੁਝਾ ਅਸ਼ਟਪਦਿਆ ਇੱਕ ਓ ਅੰਕਾਰ ਸਤਗੁਰ ਪਰਸਾਦ ਪਾਠ ਪੜਿਓ ਅਜ ਬੇਦ ਵਿਚਾਰਿਓ ਨਿਵਲ ਭੰਗਮ ਸਾਦੇ ਪੰਚ ਜਨਾ ਸਿਉ ਸੰਗ ਦਾ ਛਟਕਿਓ ਅਦਿਕ ਅਹੰਗ ਬੁਧ ਵਾਦੇ ਪਾਠ ਪੜਿਓ ਅਦਿ ਭੇਦ ਵਿਚਾਰਿਓ ਨੇਵਲ ਪੰਗਮ ਸਦੇ ਪੰਚ ਜਨਾ ਸਿਉ ਸੰਗ ਦਾ ਛਟਕਿਓ ਅਦਿਕ ਅਹੰਗ ਬੁਧ ਵਾਦੇ ਪਿਆਰੇ ਕਿਨ ਵਿਦ ਮਿਲਣ ਨਾ ਜਾਈ ਮੈਂ ਕੀਏ ਕਰਮ ਅਨਿਕਾ ਹਰ ਪਰਿਉ ਸੁਆਮੀ ਕੈ ਦਵਰ ਦੀਜੈ ਕੁਦ ਬਿਵਿਕਾਰ ਰਹਾ ਮੌਨ ਭਯੋ ਕਰ 파ਤੀ ਰਹਿਓ ਨੱਗ ਨ ਫਿਰਿਉ ਬਨ ਮਾਹੀ ਟਟ ਤੀਰਤ ਸਭ ਧਰਤੀ ਭ੍ਰਮਿਉ ਦੁਬਦਾ ਛੁਟ ਕੈ ਨਾਹੀ ਮਨ ਕਮਨਾ ਤੀਰਤ ਜਾਇ ਵਸਿਉ ਸਿਰ ਕਰਵਤ ਤਰਾਈ ਮਨ ਕੀ ਮੈਲ ਨ ਉਤਰੈ ਇਹ ਵਿਦ ਜੇ ਲਖ ਜਤਨ ਕਰਾਏ ਕਨਕ ਕਾਮਣੀ ਹੈ ਵਰ ਗੈ ਵਰ ਬਹੁ ਵਿਦ ਦਾਨ ਦਾਤਾ ਰਹ ਅੰਨ ਬਸਤਰ ਭੂਮ ਬਹੁ ਵਰ ਪੇ ਨੈ ਮਿਲਿਆ ਹਰ ਦੁਆਰਾ ਪੂਜਾ ਅਰਚਾ ਬੰਦਨ ਡੰਡਾਉਤ ਖਟ ਕਰਮ ਰਤ ਰਹਤਾ ਹਉ ਹਉ ਕਰਤ ਵੰਦਨ ਮੈਂ ਪਰਿਆ ਨਾ ਮਿਲਿਆ ਇਹ ਜੁਗਤਾ ਜੋਗ ਸਿਦਿਆਸਨ ਚੌਰਾਸੀ ਇਹ ਭੀ ਕਰ ਕਰ ਰਹਿਆ ਵੱਡੀ ਅਰਜਾ ਫਿਰ ਫਿਰ ਜਨਮ ਮੈਂ ਹਰ ਸੇਉ ਸੰਗ ਨੰਗ ਹੈ ਆ ਰਾਜ ਲੀਲਾ ਰਾਜਨ ਕੀ ਰਚਨਾ ਕਰਿਆ ਹੁਕਮਿਆ ਫਰ ਸੇਜ ਸੁਣੀ ਚੰਦਨ ਚੋ ਨਰਕ ਘੋਰ ਕਾ ਦਵਾਰ ਹਰ ਕੀਰਤ ਸਾਧ ਸੰਗਤ ਹੈ ਸਿਰ ਕਰ ਮਨ ਕੈ ਕਰਮਾ ਕਹੋ ਨਾਨਕ ਤਿਸ ਭਯੋ ਪ੍ਰਾਪਤ ਜਿਸ ਪੁਰਬ ਲਿਖੇ ਕਲਹਿਣਾ ਤੇਰੋ ਸੇਵਕ ਇਹ ਰੰਗ ਮਤਾ ਭਯੋ ਕਿਰਪਾਲ ਦੀਨ ਦੁਖ ਭੰਜਨ ਹਰ ਹਰ ਕੀਰਤਨ ਇਹ ਮਨ ਰਤਾ ਤੇਰੇ ਸੇਵਕ ਇਹ ਰੰਗ ਮਾਤਾ ਭੈਓ ਕਿਨ ਪਾਲ ਦੀਨ ਦੁਖ ਭੰਜਨ ਹਰ ਹਰ ਕੀਰਤਨ ਇਹ ਮਨ ਰਤਾ ਰਹਾ ਉਹ ਤੁਜਾ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਪੰਜਵਾਂ ਘਰ ਦੂਜਾ ਅਸ਼ਟਪਦੀਆਂ ਇੱਕ ਓੰਕਾਰ ਸਤਗੁਰ ਪ੍ਰਸਾਦ ਪਾਠ ਪੜਿਓ ਅਰਬੀਦ ਵਿਚਾਰਿਓ ਨਿਵਲ ਕੋਇ ਅੰਗਮ ਸਾਦੇ ਪੰਚ ਜਨਾ ਸਿਉ ਸੰਗ ਨਾ ਛਟਕਿਉ ਅਧਿਕ ਆਹੰਗ ਬੁੱਧੁ ਬਾਦੀ ਅਜ ਅੰਮ੍ਰਿਤ ਵੇਲੇ ਦਾ ਇਹ ਪਾਵਨ ਮੁਖਵਾਕ ਸੋਰਠਿ ਰਾਗ ਅੰਦਰ ਪੰਜਵੇਂ ਪਾਸ਼ਾ ਤਨ ਤਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਮੁਖਾਰ ਬਿੰਦ ਉਚਾਰਣ ਕੀਤਾ ਹੋਇਆ ਤਨ ਤਨ ਸਾਹਿਬ ਸ੍ਰੀ ਗੁਰੂ ਗੰਸਾ ਮਹਾਰਾਜ ਜੀ ਦੇ ਪਾਵਨ ਅੰਗ ਜੀ ਸੋਭਾਲੀ ਤੇ ਸੁਭਾਈ ਮਾਨ ਹੈ ਜੀ ਗੁਰੂ ਮਾਰਾ ਕਿਰਪਾ ਕਰਨ ਰਹਿਮਤ ਕਰਨ ਪਾਵਨ ਉਪਦੇਸ਼ ਸਾਡੇ ਸਾਰਿਆਂ ਦੇ ਹਿਰਦਿਆਂ ਵਿੱਚ ਵਸ ਜਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ